ਸਤਿ ਸ਼੍ਰੀ ਅਕਾਲ ਜੀ, barts topper YouTube channel ਵਿੱਚ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੰਜਾਬ ਯੂਨੀਵਰਸਿਟੀ ਦੇ ਸਿਲੇਬਸ ਦੇ ਅਕੋਰਡਿੰਗ BA 6 semester Punjabi compulsory ਦੀ ਨੋਵਲ ਅਸੀਂ ਸਟਾਰਟ ਕੀਤੀ ਸੀ, ਜਿਸ ਦਾ ਨਾਮ ਹੈ anup kaur। Writer ਹੈ anup kaur ਦੇ ਹਰਨਾਮ ਦਾਸ ਸਹਿਰਾਈ। ਠੀਕ ਹੈ, ਤਾਂ ਸਾਰ ਇਸ ਦਾ ਅਸੀਂ ਕੱਲ੍ਹ ਡਿਸਕਸ ਕੀਤਾ ਸੀ। ਹੁਣ ਅਸੀਂ ਕਰਨਾ ਹੈ ਵਿਸ਼ਾ ਵਸਤੂ। ਪਰ ਉਸ ਤੋਂ ਪਹਿਲਾਂ ਮੈਂ ਇੱਕ ਚੀਜ਼ ਕਲੀਅਰ ਕਰਨਾ ਚਾਹੁੰਦੀ ਹਾਂ ਕਿ ਦੇਖੋ, ਸਾਰ ਤੇ ਵਿਸ਼ਾ ਵਸਤੂ ਦੋ ਡਿਫਰੈਂਟ ਚੀਜ਼ਾਂ ਨੇ। ਸਾਰ ਹੁੰਦਾ ਹੈ ਕਿਸੇ ਸਟੋਰੀ ਦੀ ਸਮਰੀ ਤੇ ਵਿਸ਼ਾ ਵਸਤੂ ਹੁੰਦਾ ਹੈ ਸੈਂਟਰਲ ਆਈਡੀਆ। ਠੀਕ ਹੈ, ਸਾਰ ਮੀਨਸ ਕਿ ਜਦੋਂ ਅਸੀਂ ਬਰੀਫ 'ਚ ਸਟੋਰੀ ਦੱਸਦੇ ਹਾਂ, ਸ਼ਾਰਟ ਕਰਕੇ ਜਦੋਂ ਅਸੀਂ ਸਟੋਰੀ ਦੱਸਦੇ ਹਾਂ, ਉਸ ਦੀ ਸਮਰੀ ਜਿਹੜੀ ਹੁੰਦੀ ਹੈ ਉਸ ਨੂੰ ਕਹਿੰਦੇ ਆ ਸਾਰ। ਤੇ ਵਿਸ਼ਾ ਵਸਤੂ ਕੀ ਰਾਈਟਰ ਜਿਹੜਾ ਹੈ ਉਹ ਕੀ ਦੱਸਣਾ ਚਾਹੁੰਦਾ ਹੈ ਆਪਣੀ ਸਟੋਰੀ 'ਚ, ਉਸਦਾ ਸੈਂਟਰਲ ਆਈਡੀਆ ਕੀ ਹੈ, ਕੀ ਸਾਨੂੰ ਉਸ 'ਚੋਂ ਸਿੱਖਿਆ ਮਿਲਦੀ ਹੈ, ਇਹ ਸਾਰਾ ਅਸੀਂ ਵਿਸ਼ਾ ਵਸਤੂ 'ਚ ਲਿਖਦੇ ਹਾਂ। ਠੀਕ ਹੈ, ਸਾਰ, ਸਮਰੀ ਤੇ ਵਿਸ਼ਾ ਵਸਤੂ ਕੀ ਹੈ? ਸੈਂਟਰਲ ਆਈਡੀਆ ਹੈ। ਹੁਣ ਸ਼ੁਰੂ ਕਰਦੇ ਹਾਂ anup kaur novel ਦਾ ਵਿਸ਼ਾ ਵਸਤੂ। ਫਾਈਨ। ਸੋ ਪਹਿਲਾਂ ਥੋੜ੍ਹਾ ਜਿਹਾ ਬਰੀਫ 'ਚ ਇੰਟਰੋਡਕਸ਼ਨ ਦੇਣਾ ਹੈ। anup kaur novel Punjabi ਦੇ ਪ੍ਰਸਿੱਧ ਸਾਹਿਤਕਾਰ ਹਰਨਾਮ ਦਾਸ ਸਹਿਰਾਈ ਦੀ ਰਚਨਾ ਹੈ। ਸੋ ਰਾਈਟਰ ਕੌਣ ਹੈ anup kaur novel ਦੇ? ਹਰਨਾਮ ਦਾਸ ਸਹਿਰਾਈ। ਪੰਜਾਬੀ ਸਾਹਿਤ ਅੰਤਰਗਤ ਹਰਨਾਮ ਦਾਸ ਸਹਿਰਾਈ ਨੂੰ ਇਤਿਹਾਸਕ ਨਾਵਲ ਲਿਖਣ ਵਾਲੇ ਨਾਵਲਕਾਰ ਵਜੋਂ ਜਾਣਿਆ ਜਾਂਦਾ ਹੈ। ਕੌਣ ਹੈ ਇਹ? ਹਿਸਟੋਰੀਕਲ ਨਾਵਲਕਾਰ ਹੈ। anup kaur novel ਵਿੱਚ ਉਹਨਾਂ ਨੇ anup kaur ਨਾਂ ਦੀ ਇੱਕ ਪਾਤਰ ਦੇ ਕਿਰਦਾਰ ਰਾਹੀਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਵਿਚਾਰਧਾਰਾ ਤੇ ਸਮੁੱਚੇ ਪੱਖਾਂ ਨੂੰ ਬਹੁਤ ਹੀ ਪ੍ਰਭਾਵਸ਼ਾਲੀ ਢੰਗ ਨਾਲ ਉਭਾਰਿਆ ਹੈ। ਸੈਂਟਰਲ ਆਈਡੀਆ ਇਸ ਨਾਵਲ ਦਾ ਇਹੀ ਹੈ ਕਿ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਦੀ ਵਿਚਾਰਧਾਰਾ ਨੂੰ ਅਸਲ ਵਿੱਚ ਪੇਸ਼ ਕਰਨਾ ਚਾਹਿਆ ਹੈ ਤੇ anup kaur novel ਦੀ ਪਾਤਰ ਦੇ ਰਾਹੀਂ। ਠੀਕ ਹੈ, ਇਸ ਦੇ ਨਾਲ ਹੀ ਉਹਨਾਂ ਨੇ ਇਸ ਨਾਵਲ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਇੱਕ ਅਵਤਾਰ ਦੀ ਥਾਂ ਇੱਕ ਪਰਮ ਸੂਰਬੀਰ ਦੇ ਰੂਪ ਵਿੱਚ ਵਾਚਿਆ ਤੇ ਚਿਤਰਿਆ ਹੈ। ਸ਼ਾਰਟ 'ਚ ਇਸ ਦਾ ਜੋ ਸੈਂਟਰਲ ਆਈਡੀਆ ਹੈ ਜਾਂ ਵਿਸ਼ਾ ਵਸਤੂ ਹੈ, ਉਹ ਇਹੀ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਦੀ ਵਿਚਾਰਧਾਰਾ ਨੂੰ ਪੇਸ਼ ਕਰਨਾ ਤੇ ਉਹਨਾਂ ਨੂੰ ਇੱਕ ਅਵਤਾਰ ਨਾਲੋਂ ਵੱਧ ਪਰਮ ਸੂਰਬੀਰ ਦੇ ਰੂਪ ਵਿੱਚ ਵਾਚਿਆ ਹੈ। ਠੀਕ ਹੈ, ਇਹ ਇਸ ਦਾ ਸੈਂਟਰਲ ਆਈਡੀਆ ਹੈ। anup kaur ਇੱਕ ਇਤਿਹਾਸਕ ਨਾਵਲ ਹੈ ਹਰਨਾਮ ਦਾਸ ਸਹਿਰਾਈ ਦੀ। ਹਿਸਟੋਰੀਕਲ ਐਵੀਡੈਂਸਸ ਦੇ ਬੇਸ ਤੇ ਉਹਨਾਂ ਨੇ ਇਹ ਨਾਵਲ ਲਿਖੀ ਹੈ। ਇਸ ਅੰਤਰਗਤ ਲੇਖਕ ਨੇ ਵਾਪਰੀਆਂ ਘਟਨਾਵਾਂ ਨੂੰ ਤੱਥਾਂ ਦੇ ਆਧਾਰ ਤੇ ਪੇਸ਼ ਕਰਨ ਦਾ ਯਤਨ ਕੀਤਾ ਹੈ। ਫਾਈਨ। ਸੋ ਅੱਗੇ ਚੱਲਦੇ ਹਾਂ, ਲੇਕਿਨ ਉਸ ਤੋਂ ਪਹਿਲਾਂ ਇੱਕ ਇੰਪੋਰਟੈਂਟ ਇਨਫੋਰਮੇਸ਼ਨ ਕਿ ਜੇ ਤੁਸੀਂ ਨੋਟਸ ਬਾਏ ਕਰਨੇ ਆ, ਇਸ ਨਾਵਲ ਦੇ ਇੱਕ ਪਰਫੈਕਟ ਈ ਬੁੱਕ ਤੁਹਾਨੂੰ ਮਿਲੇਗੀ। ਮੇਰੇ ਇਸ WhatsApp number ਤੇ ਮੈਸੇਜ ਕਰਕੇ ਤੁਸੀਂ ਬਾਏ ਕਰ ਸਕਦੇ ਹੋ। ਬਹੁਤ ਹੀ ਨੋਮੀਨਲ ਪ੍ਰਾਈਸ ਤੇ ਇਹ ਈ ਬੁੱਕ ਹੈ। ਇਸ 'ਚ ਤੁਹਾਨੂੰ ਸਾਰ, ਵਿਸ਼ਾ ਵਸਤੂ, ਪ੍ਰਸੰਗ ਸਹਿਤ ਵਿਆਖਿਆ, ਕੁਐਸਚਨ ਆਨਸਰ, ਪਾਤਰ ਚਿੱਤਰਨ ਸਾਰਾ ਕੁਝ ਮਿਲ ਜਾਏਗਾ। ਠੀਕ ਹੈ, Now let us start with the main central idea of Anup Kaur novel. So ਇਸ ਨਾਵਲ ਵਿੱਚ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਅਨੰਦਪੁਰ ਸਾਹਿਬ ਵਿੱਚ ਕਿਲ੍ਹੇ ਉਸਾਰਨ, ਪਹਾੜੀ ਰਾਜਿਆਂ ਨਾਲ ਮਿੱਤਰਤਾ ਤੇ ਵਿਰੋਧ, ਖਾਲਸਾ ਪੰਥ ਦੀ ਸਥਾਪਨਾ ਤੇ ਮੁਗਲਾਂ ਨਾਲ ਅਨੰਦਪੁਰ ਤੇ ਚਮਕੌਰ ਦੀ ਗੜ੍ਹੀ ਨਾਲ ਸੰਬੰਧਿਤ ਲੜਾਈਆਂ ਨੂੰ ਪੇਸ਼ ਕੀਤਾ ਹੈ। ਨਾਵਲਕਾਰ ਨੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਜਿਹੜੇ ਅਨੰਦਪੁਰ 'ਚ ਕਿਲ੍ਹੇ ਉਸਾਰੇ ਗਏ ਸੀ, ਉਹਨਾਂ ਦਾ ਵਰਣਨ ਕੀਤਾ ਹੈ। ਪਹਾੜੀ ਰਾਜਿਆਂ ਨਾਲ ਮਿੱਤਰਤਾ ਤੇ ਵਿਰੋਧ ਦੋਹਾਂ ਨੂੰ ਇਸ ਨਾਵਲ ਵਿੱਚ ਦਰਸਾਇਆ ਗਿਆ ਹੈ। ਖਾਲਸਾ ਪੰਥ ਦੀ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਵਿਖੇ ਸਥਾਪਨਾ ਕੀਤੀ ਸੀ ਤੇ ਮੁਗਲਾਂ ਨਾਲ ਅਨੰਦਪੁਰ ਤੇ ਚਮਕੌਰ ਦੀ ਗੜ੍ਹੀ ਵਿੱਚ ਜਿਹੜੀਆਂ ਲੜਾਈਆਂ ਲੜੀਆਂ ਸੀ ਗੁਰੂ ਗੋਬਿੰਦ ਸਿੰਘ ਜੀ ਨੇ, ਉਹਨਾਂ ਨੂੰ ਪੇਸ਼ ਕੀਤਾ ਹੈ anup kaur novel ਵਿੱਚ। ਇਹਨਾਂ ਲੜਾਈਆਂ ਵਿੱਚ ਸਿੱਖਾਂ ਦੀ ਗਿਣਤੀ ਬਹੁਤ ਘੱਟ ਹੁੰਦਿਆਂ ਵੀ ਬੜੀ ਬਹਾਦਰੀ ਨਾਲ ਉਹਨਾਂ ਦਾ ਮੁਕਾਬਲਾ ਕਰਦਿਆਂ ਉਹਨਾਂ ਵਿੱਚ ਭਾਜੜਾਂ ਪਾਈਆਂ ਸਨ। ਦੇਖੋ, ਸਿੱਖਾਂ ਦੀ ਗਿਣਤੀ ਬਹੁਤ ਘੱਟ ਸੀ, ਗੜ੍ਹੀ 'ਚ 40 ਸਿੱਖ ਰਹਿ ਗਏ ਸੀ ਤੇ ਉੱਧਰ ਮੁਗਲਾਂ ਦੀ ਜਿਹੜੀ ਸੈਨਾ ਸੀ, ਉਹ ਜੋ ਫੌਜ ਸੀ, ਉਸ 'ਚ ਕਿੰਨੇ ਸੀ? 10 ਲੱਖ ਦੀ ਗਿਣਤੀ ਸੀ। ਠੀਕ ਹੈ, ਤਾਂ ਗਿਣਤੀ 'ਚ ਘੱਟ ਹੁੰਦਿਆਂ ਵੀ ਬੜੀ ਬਹਾਦਰੀ ਨਾਲ ਸਿੰਘਾਂ ਨੇ ਉਹਨਾਂ ਦਾ ਮੁਕਾਬਲਾ ਕੀਤਾ ਸੀ। ਉਹ ਆਪਣੇ ਦੋ ਸਾਹਿਬਜ਼ਾਦਿਆਂ ਨੂੰ ਆਪ ਮੈਦਾਨੇ ਜੰਗ ਵਿੱਚ ਸ਼ਹੀਦ ਹੋਣ ਲਈ ਭੇਜਦੇ ਹਨ। ਗੁਰੂ ਗੋਬਿੰਦ ਸਿੰਘ ਜੀ ਨੇ ਆਪ ਆਪਣੇ ਦੋਹਾਂ ਸਾਹਿਬਜ਼ਾਦਿਆਂ ਨੂੰ ਮੈਦਾਨੇ ਜੰਗ ਵਿੱਚ ਸ਼ਹੀਦ ਹੋਣ ਲਈ ਭੇਜਿਆ ਸੀ। ਠੀਕ ਹੈ, ਤਾਂ ਇਹਨਾਂ ਸਾਰੀਆਂ ਗੱਲਾਂ ਨੂੰ ਨਾਵਲਕਾਰ ਨੇ ਬਹੁਤ ਹੀ ਪ੍ਰਭਾਵਸ਼ਾਲੀ ਢੰਗ ਨਾਲ ਇਸ ਨਾਵਲ ਵਿੱਚ ਪੇਸ਼ ਕੀਤਾ ਹੈ। ਗੁਰੂ ਗੋਬਿੰਦ ਸਿੰਘ ਜੀ ਦੀ ਵਿਚਾਰਧਾਰਾ ਨੂੰ ਪੇਸ਼ ਕਰਨਾ ਮੇਨ ਮੋਟਿਵ ਹੈ। ਠੀਕ ਹੈ, ਨਾਵਲ ਵਿੱਚ ਮੁਸਲਮਾਨ, ਪਠਾਨ, ਮੁਗਲ ਬਾਦਸ਼ਾਹਾਂ, ਨਵਾਬਾਂ, ਸੂਬੇਦਾਰਾਂ, ਕਾਜ਼ੀਆਂ ਆਦਿ ਦੀ ਜੀਵਨ ਜਾਂਚ ਸੰਬੰਧੀ ਵੀ ਬਹੁਤ ਜਾਣਕਾਰੀ ਦਿੱਤੀ ਗਈ ਹੈ। ਹੁਣ ਇਹਨਾਂ ਦੀ ਜੀਵਨ ਜਾਂਚ ਕਿਹੋ ਜਿਹੀ ਸੀ, ਇਹ ਸਾਰਾ ਅਸੀਂ ਸਾਰ ਵਿੱਚ ਪੜ੍ਹਿਆ ਸੀ ਕਿ ਮੁਸਲਮਾਨ, ਪਠਾਨ ਕਿਹੋ ਜਿਹੇ ਸੀ, ਆਪਸ 'ਚ ਇਹਨਾਂ ਦੀ ਬਣਦੀ ਨਹੀਂ ਹੁੰਦੀ ਸੀ, ਪਰ ਧਰਮ ਦੇ ਨਾਂ 'ਤੇ ਇਹ ਇਕੱਠੇ ਸੀ, ਔਰਤਾਂ ਦੇ ਸ਼ੌਕੀਨ ਸਨ, ਅਯਾਸ਼ੀਆਂ ਵਰਗਾ ਜੀਵਨ ਇਹ ਵਿਚਾਰਦੇ ਸੀ। ਠੀਕ ਹੈ, ਲਗਭਗ ਇਹ ਸਾਰੇ ਹੀ ਜੀਵਨ ਵਿੱਚ ਬਹੁਤ ਹੀ ਅਯਾਸ਼ੀਆਂ ਵਾਂਗ ਵਿਚਰਦੇ ਸਨ। ਹਰ ਨਵੀਂ ਤੋਂ ਨਵੀਂ ਸੁੰਦਰ ਮੁਟਿਆਰ ਨੂੰ ਇਹ ਆਪਣੇ ਹਰਮ ਵਿੱਚ ਲਿਆਉਣਾ ਉਹਨਾਂ ਦਾ ਵੱਡਾ ਮੰਤਵ ਹੁੰਦਾ ਸੀ। ਇਸ ਲਈ ਉਹ ਤਰ੍ਹਾਂ ਤਰ੍ਹਾਂ ਦੀਆਂ ਮਹਿਫਲਾਂ ਵੀ ਸਜਾਉਂਦੇ ਸਨ। ਇਹ ਉਸ ਤਰ੍ਹਾਂ ਦਾ ਇਸ ਤਰ੍ਹਾਂ ਦੀ ਇਹਨਾਂ ਦੀ ਖਰਾਬ ਸੋਚ ਸੀ ਮੁਗਲਾਂ ਦੀ, ਮੁਸਲਮਾਨਾਂ ਦੀ, ਨਵਾਬਾਂ ਦੀ ਜਾਂ ਸੂਬੇਦਾਰਾਂ ਦੀ। ਠੀਕ ਹੈ, ਤੇ ਇਸ ਬਾਰੇ ਵੀ ਸਾਨੂੰ ਨਾਵਲ 'ਚ ਪਤਾ ਲੱਗਦਾ ਹੈ। ਮਲੇਰਕੋਟਲੇ ਦਾ ਨਵਾਬ ਸ਼ੇਰ ਮੁਹੰਮਦ ਖਾਨ ਨਾਵਲ ਦੀ ਨਾਇਕਾ anup kaur ਨੂੰ ਹਰ ਹੀਲੇ ਆਪਣੇ ਹਰਮ ਵਿੱਚ ਲਿਜਾ ਕੇ ਉਸ ਨਾਲ ਸਾਂਝ ਸਥਾਪਿਤ ਕਰਨਾ ਚਾਹੁੰਦਾ ਹੈ, ਪਰ ਉਸਦੇ ਸੁਪਨੇ ਸਾਕਾਰ ਨਹੀਂ ਹੁੰਦੇ। ਉਹ ਚੁੱਕ ਕੇ ਤਾਂ ਲਿਆਇਆ ਸੀ anup kaur ਨੂੰ, ਪਰ anup kaur ਨੇ ਆਖਿਰ 'ਚ ਕੀ ਆਤਮ ਹੱਤਿਆ ਕਰ ਲਈ ਸੀ, ਜਿਸ ਕਰਕੇ ਉਸਦੇ ਸੁਪਨੇ ਸਾਕਾਰ ਨਹੀਂ ਹੋਏ ਸੀ। ਉਹ ਭਾਵੇਂ ਉਸਨੂੰ ਚੁੱਕ ਕੇ ਆਪਣੇ ਹਰਮ 'ਚ ਲਿਜਾਣ ਵਿੱਚ ਸਫਲ ਹੁੰਦਾ ਹੈ, ਪਰ anup kaur ਵੱਲੋਂ ਆਤਮ ਹੱਤਿਆ ਕਰਨ ਕਰਕੇ ਉਸਦੀਆਂ ਰੀਝਾਂ ਅਧੂਰੀਆਂ ਰਹਿ ਜਾਂਦੀਆਂ ਹਨ। ਨਾਵਲਕਾਰ ਸਪਸ਼ਟ ਕਰਦਾ ਹੈ, ਮੁਗਲ ਬਾਦਸ਼ਾਹਾਂ, ਨਵਾਬਾਂ ਤੇ ਸੂਬੇਦਾਰਾਂ ਦੀ ਔਲਾਦ ਵੀ ਵੱਡੇ ਵਡੇਰਿਆਂ ਵਾਂਗ ਐਸ਼ੋ ਇਸ਼ਰਤ ਵਾਲਾ ਜੀਵਨ ਗੁਜ਼ਾਰਦੀ ਹੈ। ਉਹਨਾਂ ਦੀ ਔਲਾਦ ਵੀ ਉਹਨਾਂ ਵਰਗੀ ਹੀ ਸੀ, ਜਿਵੇਂ ਕਿ ਮਲੇਰਕੋਟਲੇ ਦਾ ਨਵਾਬ ਜਿਹੜਾ ਸੀ ਸ਼ੇਰ ਮੁਹੰਮਦ ਖਾਂ, ਉਹ ਵੀ anup kaur ਨੂੰ ਆਪਣੇ ਪ੍ਰਾਪਤ ਕਰਨਾ ਚਾਹੁੰਦਾ ਸੀ ਤੇ ਉਸਦਾ ਮੁੰਡਾ ਵੀ, ਉਸਨੇ ਆਪਣੇ ਮੁੰਡੇ ਨਾਲ ਲੜਾਈ ਵੀ ਲੜੀ ਸੀ। ਠੀਕ ਹੈ, ਤਾਂ ਇਹਨਾਂ ਦੇ ਬੱਚੇ ਵੀ ਇਹਨਾਂ ਵਰਗੇ ਹੀ ਸੀ। ਨਾਵਲ ਵਿੱਚੋਂ ਇਹ ਵੀ ਪਤਾ ਲੱਗਦਾ ਹੈ ਕਿ ਪਹਾੜੀ ਰਾਜੇ ਗੁਰੂ ਜੀ ਨਾਲ ਈਰਖਾ ਕਿਉਂ ਕਰਦੇ ਸੀ। ਦੇਖੋ, ਪਹਾੜੀ ਰਾਜੇ ਵੀ ਮੁਗਲਾਂ ਨਾਲ ਹੀ ਸਨ ਤੇ ਉਹ ਮੁਗਲਾਂ ਦਾ ਸਾਥ ਦਿੰਦੇ ਨੇ ਗੁਰੂ ਜੀ ਵਿਰੁੱਧ। ਉਹਨਾਂ ਨੂੰ ਇਹੋ ਡਰ ਹੁੰਦਾ ਸੀ ਕਿ ਪਹਾੜਾਂ ਦੇ ਪੈਰ ਵਿੱਚ ਵਸਿਆ ਅਨੰਦਪੁਰ ਉਹਨਾਂ ਦੀ ਹੋਂਦ ਲਈ ਖਤਰਾ ਹੈ। ਉਹ ਸਿੱਖਾਂ ਨੂੰ ਆਪਣੀ ਹੋਂਦ ਲਈ ਖਤਰਾ ਸਮਝਦੇ ਸੀ, ਸਿੱਖਾਂ ਨੂੰ, ਠੀਕ ਹੈ, ਆਪਣੀ ਹੋਂਦ ਲਈ ਉਹਨਾਂ ਨੂੰ ਉਹ ਖਤਰਾ ਜਾਪਦੇ ਸੀ, ਤਾਂ ਕਰਕੇ ਉਹ ਪਹਾੜੀ ਰਾਜੇ ਵੀ ਮੁਗਲਾਂ ਦਾ ਹੀ ਸਾਥ ਦਿੰਦੇ ਸੀ। ਇਸੇ ਲਈ ਉਹ ਗੁਰੂ ਜੀ ਵਿਰੁੱਧ ਲੜਾਈਆਂ ਵਿੱਚ ਮੁਗਲਾਂ ਦਾ ਸਾਥ ਦਿੰਦੇ ਸਨ। ਨਾਵਲਕਾਰ ਨੇ ਇਹ ਵੀ ਦੱਸਿਆ ਹੈ ਕਿ ਮੁਗਲ ਬਾਦਸ਼ਾਹ, ਨਵਾਬ ਤੇ ਹੋਰ ਅਹਿਮ ਮੁਸਲਮਾਨ ਆਗੂ ਇੱਕ ਦੂਸਰੇ ਤੇ ਬਹੁਤ ਵਿਸ਼ਵਾਸ ਨਹੀਂ ਕਰਦੇ ਸਨ। ਇਹਨਾਂ ਦੀ ਆਪਸ ਵਿੱਚ ਨਹੀਂ ਬਣਦੀ ਸੀ, ਪਰ ਧਰਮ ਦੇ ਨਾਂ ਤੇ ਇਕੱਠੇ ਹੁੰਦੇ ਸੀ। ਨਾਵਲਕਾਰ ਨੇ ਨਾਵਲੀ ਬਿਰਤਾਂਤ ਵਿੱਚ ਔਰੰਗਜ਼ੇਬ, ਮਹਾਬਤ ਖਾਂ, ਦਿਲਾਵਰ ਖਾਂ, ਵਜ਼ੀਰ ਖਾਂ, ਸ਼ੇਰ ਮੁਹੰਮਦ ਖਾਂ ਆਦਿ ਦੀ ਸੋਚ ਨੂੰ ਬਹੁਤ ਹੀ ਪ੍ਰਭਾਵਸ਼ਾਲੀ ਢੰਗ ਨਾਲ ਇਹਦੇ 'ਚ ਪੇਸ਼ ਕੀਤਾ ਹੈ। ਠੀਕ ਹੈ, ਨਾਵਲਕਾਰ ਇਹ ਵੀ ਸਪਸ਼ਟ ਕਰਦਾ ਹੈ ਕਿ ਮੁਸਲਮਾਨਾਂ ਵਿੱਚ ਵੀ ਗੁਰੂ ਜੀ ਪ੍ਰਤੀ ਬਹੁਤ ਪਿਆਰ ਤੇ ਸਤਿਕਾਰ ਸੀ। ਬਹੁਤ ਸਾਰੇ ਪਠਾਨ ਮੁਸਲਮਾਨਾਂ ਨੇ ਉਹਨਾਂ ਦੀ ਬਹੁਤ ਹੀ ਮੁਸ਼ਕਿਲ ਘੜੀਆਂ ਵਿੱਚ ਵੀ ਆਪਣੀ ਜਾਨ ਤਲੀ ਤੇ ਰੱਖ ਕੇ ਸੇਵਾ ਕੀਤੀ ਸੀ। ਦੇਖੋ, ਵੈਸੇ ਤਾਂ ਨਵਾਬਾਂ ਦਾ ਇਹ ਹੁਕਮ ਹੁੰਦਾ ਸੀ ਕਿ ਕੋਈ ਵੀ ਸਿੰਘਾਂ ਦੀ ਸਹਾਇਤਾ ਨਹੀਂ ਕਰੇਗਾ, ਪਰ ਫਿਰ ਵੀ ਕਈ ਜਿਹੜੇ ਮੁਸਲਮਾਨ ਵੀ ਇਹੋ ਜਿਹੇ ਸੀ ਜਿਹੜੇ ਕਿ ਗੁਰੂ ਜੀ ਤੋਂ ਪ੍ਰਭਾਵਿਤ ਸਨ ਤੇ ਉਹ ਆਪਣੀ ਜਾਨ ਤਲੀ ਤੇ ਰੱਖ ਕੇ ਵੀ ਉਹਨਾਂ ਦੀ ਸੇਵਾ ਕਰਦੇ ਸਨ। ਠੀਕ ਹੈ, ਤਾਂ ਬਹੁਤ ਸਾਰੀਆਂ ਮੁਸ਼ਕਿਲ ਘੜੀਆਂ ਵਿੱਚ ਵੀ ਮੁਸਲਮਾਨਾਂ ਨੇ ਉਹਨਾਂ ਦੀ ਸੇਵਾ ਕੀਤੀ ਸੀ। ਇਸ ਪ੍ਰਸੰਗ ਵਿੱਚ ਨੂਰਾ, ਨਬੀ ਖਾਂ ਤੇ ਗਨੀ ਖਾਂ ਦੀ ਭੂਮਿਕਾ ਨੂੰ ਵੇਖਿਆ ਜਾ ਸਕਦਾ ਹੈ। ਇੱਥੇ ਨੂਰਦੀਨ ਨਹੀਂ, ਸੌਰੀ, ਨੂਰਾ ਲਿਖਣਾ ਹੈ। ਠੀਕ ਹੈ, ਨੂਰਾ anup kaur ਨੂੰ ਇਹ ਵੀ ਦੱਸਦਾ ਹੈ ਨਾ ਕਿ ਗੁਰੂ ਜੀ ਜਿਉਂਦੇ ਹਨ ਤੇ ਉਹ ਖਿਦਰਾਨੇ ਦੀ ਟਾਪ ਤੇ ਪਹੁੰਚ ਗਏ ਹੋਣੇ। ਤੇ ਨਬੀ ਖਾਂ ਤੇ ਗਨੀ ਖਾਂ ਜਿਹੜੇ ਨੇ ਇਹ ਮਾਛੀਵਾੜੇ ਦੇ ਜੰਗਲਾਂ ਚੋਂ ਗੁਰੂ ਜੀ ਨੂੰ ਉੱਚ ਦਾ ਪੀਰ ਬਣਾ ਕੇ ਵੀ ਲੈ ਕੇ ਗਏ ਸੀ ਤੇ ਆਪਣੇ ਘਰ ਲਿਜਾ ਕੇ ਉਹਨਾਂ ਨੇ ਗੁਰੂ ਜੀ ਦੀ ਸੇਵਾ ਵੀ ਕੀਤੀ ਸੀ। ਠੀਕ ਹੈ, ਇਸੇ ਤਰ੍ਹਾਂ ਹੀ ਨਾਵਲਕਾਰ ਨੇ ਇਹ ਵੀ ਦੱਸਿਆ ਹੈ ਕਿ ਮੁਸਲਮਾਨ ਬਾਦਸ਼ਾਹ ਅਤੇ ਨਵਾਬ ਦੂਸਰੇ ਧਰਮਾਂ ਦੇ ਲੋਕਾਂ ਨੂੰ ਮੁਸਲਮਾਨ ਬਣਾਉਣ ਦੇ ਬਹੁਤ ਉਪਰਾਲੇ ਕਰਦੇ ਸੀ। ਇਹ ਦੂਜੇ ਧਰਮਾਂ ਦੇ ਲੋਕਾਂ ਨੂੰ ਮੁਸਲਮਾਨ ਬਣਾਉਣ ਲਈ ਬਹੁਤ ਉਪਰਾਲੇ ਕਰਦੇ ਹੁੰਦੇ ਸੀ। ਮੁਸਲਮਾਨ ਆਪਣੇ ਵਿਰੋਧ ਨੂੰ ਮੂਲੋਂ ਹੀ ਖਤਮ ਕਰ ਦੇਣ ਲਈ ਅਜਿਹਾ ਕਰਦੇ ਸਨ। ਇਹ ਸੋਚਦੇ ਸੀ ਕਿ ਅਸੀਂ ਸਿੰਘਾਂ ਨੂੰ ਜੇ ਮੁਸਲਮਾਨ ਹੀ ਬਣਾ ਲਈਏ ਤਾਂ ਸਾਡਾ ਵਿਰੋਧ ਕਰਨ ਵਾਲਾ ਕੋਈ ਨਹੀਂ ਰਹੇਗਾ। ਇਸੇ ਸੋਚ ਅੰਤਰਗਤ ਹੀ ਉਹ ਹਿੰਦੂਆਂ, ਮੀਨਸ ਕਿ ਨਵੇਂ ਬਣੇ ਜਿਹੜੇ ਮੁਸਲਮਾਨ ਹੁੰਦੇ ਸੀ, ਜਿਹੜੇ ਹਿੰਦੂਆਂ ਚੋਂ ਮੁਸਲਮਾਨ ਬਣ ਜਾਂਦੇ ਸੀ, ਉਹਨਾਂ ਨੂੰ ਕਈ ਰੁਤਬੇ ਦੇ ਕੇ ਵੀ ਨਵਾਜ਼ਦੇ ਸਨ। ਉਹਨਾਂ ਨੂੰ ਉੱਚੀ ਪੋਸਟ ਦਿੰਦੇ ਸੀ ਤੇ ਪੈਸੇ ਦਾ ਵੀ ਇਹ ਲਾਲਚ ਦਿੰਦੇ ਹੁੰਦੇ ਸੀ। ਨਾਵਲ ਦਾ ਵਿਸ਼ਾ anup kaur ਦੇ ਚਰਿੱਤਰ ਨੂੰ ਉਘਾੜਨਾ ਵੀ ਹੈ, ਕਿਉਂਕਿ ਲੇਖਕ ਦਾ ਵਿਚਾਰ ਹੈ ਕਿ ਇਸ ਪਾਤਰ ਬਾਰੇ ਸਿੱਖ ਇਤਿਹਾਸ ਵਿੱਚ ਬਹੁਤ ਹੀ ਘੱਟ ਵਰਣਨ ਮਿਲਦਾ ਹੈ। ਦੇਖੋ, anup kaur ਬਾਰੇ ਕਈਆਂ ਨੇ ਸੁਣਿਆ ਵੀ ਨਹੀਂ ਹੋਏਗਾ, ਪਹਿਲੀ ਵਾਰ ਪੜ੍ਹ ਰਹੇ ਹੋਣਗੇ ਕਈ ਤਾਂ।
ਕਿਉਂਕਿ ਇਸ ਪਾਤਰ ਬਾਰੇ ਬਹੁਤ ਹੀ ਘੱਟ ਲਿਖਿਆ ਗਿਆ ਹੈ ਤੇ anup kaur ਦੇ ਚਰਿੱਤਰ ਨੂੰ ਉਗਾੜਨਾ ਵੀ ਇਸ ਦਾ ਮੇਨ ਸੈਂਟਰਲ ਆਈਡੀਆ ਹੈ ਨਾਵਲ ਦਾ। ਠੀਕ ਹੈ, ਇੱਕ ਬੇਹੱਦ ਹੀ ਸੁੰਦਰ ਤੇ ਅਮੀਰ ਪਰਿਵਾਰ ਦੀ ਔਰਤ ਕਿਵੇਂ ਆਪਣੇ ਚਰਿੱਤਰ ਤੇ ਦਾਗ ਨਹੀਂ ਲੱਗਣ ਦਿੰਦੀ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਸੰਪਰਕ ਵਿੱਚ ਆ ਕੇ ਕਿਵੇਂ ਵੱਡੇ ਸਾਹਿਬਜ਼ਾਦਿਆਂ ਦਾ ਸੰਸਕਾਰ ਹੱਥੀਂ ਕਰਦੀ ਹੈ, ਉਹ ਜਿਸ ਦਲੇਰੀ ਤੇ ਦ੍ਰਿੜਤਾ ਨਾਲ ਵਿਚਰਦੀ ਹੈ, ਉਹ ਬਹੁਤ ਹੀ ਮਹੱਤਵਪੂਰਨ ਹੈ। ਦੇਖੋ, ਕਿੰਨੀ ਸੁੰਦਰ ਸੀ ਤੇ ਅਮੀਰ ਪਰਿਵਾਰ ਦੀ ਔਰਤ ਸੀ anup kaur, ਪਰ ਉਹ ਆਪਣੀ ਚੁੰਨੀ ਨੂੰ, ਆਪਣੇ ਚਰਿੱਤਰ ਨੂੰ ਦਾਗ ਨਹੀਂ ਲੱਗਣ ਦਿੰਦੀ। ਅਖੀਰ 'ਚ ਉਹ ਆਤਮ ਹੱਤਿਆ ਕਰ ਲੈਂਦੀ ਹੈ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਸੰਪਰਕ ਵਿੱਚ ਆ ਕੇ ਉਹ ਵੱਡੇ ਸਾਹਿਬਜ਼ਾਦਿਆਂ ਦਾ ਸੰਸਕਾਰ ਵੀ ਆਪਣੇ ਹੱਥੀਂ ਕਰਦੀ ਹੈ ਤੇ ਉਸਦੀ ਦਲੇਰੀ ਤੇ ਦ੍ਰਿੜਤਾ ਦਾ ਵੀ ਇਸ ਤੋਂ ਪਤਾ ਲੱਗਦਾ ਹੈ। ਇਸ ਤਰ੍ਹਾਂ ਸੰਖੇਪ ਵਿੱਚ ਕਿਹਾ ਜਾ ਸਕਦਾ ਹੈ ਕਿ ਇਸ ਇਤਿਹਾਸਕ ਨਾਵਲ ਦਾ ਵਿਸ਼ਾ ਵਸਤੂ ਬਹੁਤ ਹੀ ਮਹੱਤਵਪੂਰਨ ਹੈ। ਨਾਵਲਕਾਰ ਨੇ anup kaur ਦੇ ਨਾਇਕਤਵ, ਮੁਗਲਾਂ ਦੀ ਸੋਚ ਤੇ ਗੁਰੂ ਗੋਬਿੰਦ ਸਿੰਘ ਜੀ ਦੀ ਜੀਵਨ ਜਾਂਚ ਤੇ ਅਵਤਾਰੀ ਸ਼ਕਤੀ ਨੂੰ ਇਸ ਨਾਵਲ ਵਿੱਚ ਪੇਸ਼ ਕੀਤਾ ਹੈ। ਠੀਕ ਹੈ, ਸੋ anup kaur novel ਦਾ ਵਿਸ਼ਾ ਵਸਤੂ ਇੱਥੇ ਕੰਪਲੀਟ ਹੋ ਗਿਆ। ਜੇ ਵੀਡੀਓ ਅੱਛੀ ਲੱਗੀ ਹੈ ਤਾਂ ਪਲੀਜ਼ ਲਾਈਕ ਜ਼ਰੂਰ ਕਰਿਓ, ਆਪਣੇ ਫਰੈਂਡਸ ਨਾਲ ਸ਼ੇਅਰ ਜ਼ਰੂਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਆਪਣੀ ਸੁਜੈਸ਼ਨਸ ਜਾਂ ਆਪਣੀ ਕੁਐਰੀਜ਼ ਤੁਸੀਂ ਕਮੈਂਟ ਸੈਕਸ਼ਨ 'ਚ ਪੁੱਛ ਸਕਦੇ ਹੋ ਤੇ ਨੋਟਸ ਬਾਏ ਕਰਨ ਲਈ ਇਹ ਮੇਰਾ WhatsApp number ਹੈ, ਜਿਸ ਤੇ ਕੰਟੈਕਟ ਕਰਕੇ ਤੁਸੀਂ ਬਾਏ ਕਰ ਸਕਦੇ ਹੋ। ਠੀਕ ਹੈ, thank you so much, best of luck.